ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸੋਇਆ ਚਿੱਲੀ ਮਨਚੂਰੀਅਨ, ਜੋ ਕਿ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਸ ਤਰ੍ਹਾਂ ਬਣਾਉਂਗੇ ਤੇ ਬਿਲਕੁਲ ਪਰਫੈਕਟ ਬਣੂਗਾ, ਬਾਜ਼ਾਰ ਵਰਗਾ ਬਣੂਗਾ। ਤੇ ਦੂਜਾ ਨੰਬਰ ਬਹੁਤ ਜ਼ਿਆਦਾ ਹੈਲਦੀ ਹੋਊਗਾ, ਕਿਉਂਕਿ ਸੋਇਆਬੀਨ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ, ਇਹਦੇ ਵਿੱਚ ਕਾਫੀ ਸਾਰੇ ਤੱਤ ਹੁੰਦੇ ਆ। ਇਹਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹੈ ਤੇ ਸਰੀਰ ਦੀ ਚਰਬੀ ਹੈ ਜਿਹੜਾ ਉਹ ਵੀ ਘੱਟ ਕਰਦਾ ਹੈ ਤੇ ਸ਼ੂਗਰ ਵਗੈਰਾ ਵਾਲਿਆਂ ਵਾਸਤੇ ਵੀ ਬਹੁਤ ਫਾਇਦੇਮੰਦ ਆ। ਇਹਨੂੰ ਕਿਸ ਤਰ੍ਹਾਂ ਬਣਾਉਣਾ ਹੈ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਣੀ ਲਵਾਂਗੇ, ਖੁੱਲ੍ਹਾ ਪਾਣੀ ਲੈ ਲੈਣਾ। ਉਸ ਤੋਂ ਬਾਅਦ ਆਪਾਂ ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਲਈਆਂ, ਡੇਢ ਕੌਲੀ ਲਈਆਂ ਹੈ। ਆਪਾਂ ਪਾਣੀ ਦੇ ਨਾਲ ਹੀ ਉਬਾਲਣੀਆਂ ਨੇ ਇਹ, ਪਾਣੀ ਨੂੰ ਪਹਿਲਾਂ ਉਬਾਲੀ ਨਹੀਂ ਦਵਾਉਣੀ ਹੈਗੀ। ਬਸ ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਵਾਂਗੇ ਹੋਰ, ਇਸ ਤਰ੍ਹਾਂ ਹੀ ਇਹਨੂੰ ਉਬਾਲੀ ਦਵਾ ਲਵਾਂਗੇ। ਇੱਕੋ ਉਬਾਲੀ ਦਵਾਉਣੀ ਹੈ ਤਾਂ ਕਿ ਥੋੜ੍ਹੀਆਂ ਸੌਫਟ ਹੋ ਜਾਣ, ਬਹੁਤ ਜ਼ਿਆਦਾ ਵੀ ਨਹੀਂ ਹੋਣੀਆਂ ਚਾਹੀਦੀਆਂ ਫਿਰ ਤਾਂ ਨਹੀਂ, ਜੇ ਜ਼ਿਆਦਾ ਉਬਾਲੀਆਂ ਦਵਾ ਦੋਗੇ ਫਿਰ ਟੁੱਟ ਜਾਣਗੀਆਂ। ਇਹਦੇ ਜਿਹੜੇ ਮਨਚੂਰੀਅਨ ਆ, ਸੋਇਆ ਬੜੀ ਮਨਚੂਰੀਅਨ ਵਧੀਆ ਨਹੀਂ ਬਣਨੇ ਹੈਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇੱਕ ਉਬਾਲੀ ਆਉਣ ਤੇ ਗੈਸ ਦੀ ਫਲੇਮ ਬੰਦ ਕਰਕੇ ਸਾਈਡ ਤੇ ਰੱਖ ਦੇਵਾਂਗੇ। ਬੜੀਆਂ ਨੂੰ ਇੱਕ ਉਬਾਲੀ ਆ ਗਈ ਆ ਤੇ ਗੈਸ ਦੀ ਫਲੇਮ ਆਪਾਂ ਬੰਦ ਕਰ ਦਿੱਤੀ ਹੈ ਤੇ ਇਹਨੂੰ ਢੱਕ ਕੇ ਰੱਖ ਦੇਵਾਂਗੇ। ਹੁਣ ਸਬਜ਼ੀਆਂ ਕੀ ਕੀ ਪਾਉਣੀਆਂ ਨੇ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋ ਨਾਰਮਲ ਸਾਈਜ਼ ਦੇ ਜਿਹੜੇ ਆਪਾਂ ਪਿਆਜ਼ ਆ ਉਹ ਪਾ ਲਏ ਆ, ਇਹਨਾਂ ਨੂੰ ਕੱਟ ਲਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਹਰੀ ਮਿਰਚ, ਸਵਾਦ ਅਨੁਸਾਰ ਪਾਵਾਂਗੇ। ਤੇ ਇੱਕ ਕੱਟਿਆ ਹੋਇਆ ਟਮਾਟਰ ਆ ਜਿਹੜਾ ਉਹ ਵੀ ਪਾ ਲਵਾਂਗੇ। ਤੁਹਾਨੂੰ ਜ਼ਿਆਦਾ ਖੱਟਾ ਪਸੰਦ ਆ ਜਿਹੜਾ ਜ਼ਿਆਦਾ ਵੀ ਪਾ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਇੱਕ ਸ਼ਿਮਲਾ ਮਿਰਚ ਆ, ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਮੋਟੇ ਜਿਹੇ ਪੀਸਿਸ ਦੇ ਵਿੱਚ ਕੱਟ ਲਵਾਂਗੇ। ਥੋੜ੍ਹੀ ਜਿਹੀਆਂ ਲਸਣ ਦੀਆਂ ਕਲੀਆਂ ਜਿਹੜੀਆਂ ਉਹ ਵੀ ਕੱਟ ਲਵਾਂਗੇ। ਇਹਨਾਂ ਚੀਜ਼ਾਂ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਚਾਈਨੀਜ਼ ਖਾਣੇ ਦੇ ਵਿੱਚ, ਖਾਸ ਕਰਕੇ ਲਸਣ ਤੇ ਮਿਰਚ ਦਾ ਫਲੇਵਰ ਬਹੁਤ ਵਧੀਆ ਹੁੰਦਾ ਹੈ। ਦੂਜੀ ਸਾਈਡ ਤੇ ਬੜੀ ਬੜੀਆਂ ਜਿਹੜੀਆਂ ਆਪਣੀਆਂ ਉਬਾਲੀਆਂ ਨੂੰ ਸਾਈਡ ਤੇ ਰੱਖੀਆਂ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ, ਪੰਜ ਚਾਰ ਮਿੰਟ ਆ, ਤੇ ਇਹਨੂੰ ਆਪਾਂ ਜਿਹੜਾ ਛਾਣ ਲਵਾਂਗੇ। ਤੁਸੀਂ ਜ਼ਿਆਦਾ ਨਹੀਂ ਦੱਬਣਾ ਹੈਗਾ, ਬਸ ਇੰਨਾ ਕੁ ਦੱਬਣਾ ਇਹਨਾਂ ਦਾ ਪਾਣੀ ਨਿਕਲ ਜਾਵੇ। ਇੰਨਾ ਨਹੀਂ ਦੱਬਣਾ ਕਿ ਇਹ ਟੁੱਟ ਜਾਣ। ਤੇ ਪਾਣੀ ਬਹੁਤ ਜ਼ਿਆਦਾ ਵੀ ਨਹੀਂ ਕੱਢਣਾ ਹੈਗਾ, ਪਰ ਕਾਫੀ ਪਾਣੀ ਆ ਜਿਹੜਾ ਤੁਸੀਂ ਕੱਢ ਦੇਣਾ ਹੈ। ਬਿਲਕੁਲ ਥੋੜ੍ਹੀ ਥੋੜ੍ਹੀਆਂ ਗਿੱਲੀਆਂ ਜਿਹੀਆਂ ਇਹ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਦੱਬ ਦੱਬ ਕੇ ਆਪਾਂ ਇਹਨਾਂ ਨੂੰ ਪ੍ਰੈਸ ਕਰਕੇ ਆਰਾਮ ਦੇ ਨਾਲ ਆ ਜਿਹੜਾ ਪਾਣੀ ਕੱਢ ਦੇਵਾਂਗੇ, ਤਾਂ ਕਿ ਬੜੀਆਂ ਵੀ ਨਾ ਟੁੱਟਣ ਤੇ ਜ਼ਿਆਦਾ ਜਿਹੜਾ ਐਕਸਟਰਾ ਪਾਣੀ ਉਹ ਵੀ ਨਿਕਲ ਜਾਵੇ। ਨਹੀਂ ਤਾਂ ਫਿਰ ਇਹਦੇ ਵਿੱਚ ਮੈਦਾ ਵਗੈਰਾ ਜਿਹੜਾ ਜ਼ਿਆਦਾ ਲੱਗੂਗਾ ਤੇ ਇਹਨਾਂ ਦਾ ਟੇਸਟ ਆ ਉਹ ਵੀ ਵਧੀਆ ਨਹੀਂ ਹੋਣਾ ਹੈਗਾ। ਇੱਕ ਵੱਡੇ ਭਾਂਡੇ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਿਆ। ਹੁਣ ਆਪਾਂ ਇਹਦੇ ਉੱਪਰ ਜਿਹੜਾ ਸਵਾਦ ਅਨੁਸਾਰ ਨੂਣ ਪਾ ਲਵਾਂਗੇ। ਇਹਨਾਂ ਨੂੰ ਮੈਰੀਨੇਟ ਆਪਾਂ ਕਰਨਾ ਹੈ, ਮੈਰੀਨੇਟ ਕਰ ਲਵਾਂਗੇ। ਤੇ ਅੱਧਾ ਕੁ ਚਮਚ ਦੇ ਕਰੀਬ ਆਪਾਂ ਹਲਦੀ ਤੇ ਸਵਾਦ ਅਨੁਸਾਰ ਮਿਰਚ ਪਾ ਲਵਾਂਗੇ। ਜੇ ਜ਼ਿਆਦਾ ਤਿੱਖੀ ਖਾਂਦੇ ਹੋ ਜ਼ਿਆਦਾ ਪਾ ਲਓ। ਅੱਧਾ ਕੁ ਚਮਚ ਧਨੀਆ ਪਾਊਡਰ ਪਾਵਾਂਗੇ ਤੇ ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ ਆਪਾਂ। ਬਿਲਕੁਲ ਥੋੜ੍ਹੀ ਜਿਹੀ ਜਿਹੜੀ ਕਾਲੀ ਮਿਰਚ ਪਾ ਲਵਾਂਗੇ। ਤੁਹਾਨੂੰ ਜ਼ਿਆਦਾ ਮਿਰਚ ਪਸੰਦ ਆ ਤੁਸੀਂ ਤੁਸੀਂ ਜਿਹੜੇ ਜ਼ਿਆਦਾ ਵੀ ਮਿਰਚ ਪਾ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹਾ ਜਿਹਾ ਚਾਟ ਮਸਾਲਾ ਪਾਇਆ ਹੈ, ਸਾਰੀਆਂ ਚੀਜ਼ਾਂ ਪਾ ਲਵਾਂਗੇ। ਇਹ ਇਹ ਚੀਜ਼ਾਂ ਪਾਉਣੀਆਂ ਜ਼ਰੂਰੀ ਨੇ। ਉਸ ਤੋਂ ਬਾਅਦ ਆਪਾਂ ਦਹੀਂ ਪਾ ਲਵਾਂਗੇ ਲੋੜ ਅਨੁਸਾਰ ਇਹਦੇ ਵਿੱਚ।
ਦੋ ਤੋਂ ਤਿੰਨ ਚਮਚ ਜਿਹੜਾ ਦਹੀਂ ਤੁਸੀਂ ਪਾ ਲਓ, ਮੈਂ ਦੋ ਚਮਚ ਦਹੀਂ ਪਾਇਆ ਤੇ ਇੱਕ ਚਮਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਇਹਦੇ ਵਿੱਚ। ਇਹ ਵੀ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਨਾਲ ਮੈਰੀਨੇਟ ਆ ਜਿਹੜਾ ਵਧੀਆ ਹੋ ਜਾਊਗਾ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹਲਕੇ ਹੱਥਾਂ ਨਾਲ ਹੀ ਕਰਨਾ ਹੈ ਤਾਂ ਕਿ ਬੜੀਆਂ ਜਿਹੜੀਆਂ ਟੁੱਟ ਨਾ ਜਾਣ। ਬਸ ਇੰਨਾ ਕਰਨਾ ਹੈ ਕਿ ਸਾਰਾ ਮਸਾਲਾ ਹੈ ਜਿਹੜਾ ਬੜੀਆਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ, ਕੋਈ ਵੀ ਬੜੀ ਇੱਦਾਂ ਦੀ ਨਾ ਰਹੇ ਜਿਹਦੇ 'ਤੇ ਮਸਾਲਾ ਨਾ ਲੱਗੇ। ਮਸਾਲੇ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਕੋਟ ਆ ਜਿਹੜਾ ਤੁਸੀਂ ਕਰ ਦੇਣਾ ਹੈ। ਹੁਣ ਇਹਨਾਂ ਨੂੰ ਕ੍ਰਿਸਪੀ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਮੈਦਾ ਪਾਵਾਂਗੇ। ਤੁਸੀਂ ਜਿਹੜਾ ਆਰਾਰੋਟ ਵੀ ਆ ਉਹ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਮੈਦਾ ਪਾਉਣਾ ਹੈ ਜਾਂ ਫਿਰ ਆਰਾਰੋਟ ਪਾਉਣਾ ਹੈ। ਆਪਾਂ ਤਿੰਨ ਚਮਚ ਇਹਦੇ ਵਿੱਚ ਮੈਦਾ ਐਡ ਕੀਤਾ ਹੈ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜੇ ਥੋੜ੍ਹਾ ਸੁੱਕਾ ਸੁੱਕਾ ਲੱਗਦਾ ਹੈ, ਤੁਸੀਂ ਇੱਕ ਚਮਚ ਦਹੀਂ ਦਾ ਜਿਹੜਾ ਹੋਰ ਐਡ ਕਰ ਸਕਦੇ ਹੋ, ਜਾਂ ਨਿੰਬੂ ਵੀ ਹੈ ਤੁਸੀਂ ਨਿਚੋੜ ਸਕਦੇ ਹੋ। ਜੇ ਜ਼ਿਆਦਾ ਖੱਟਾ ਪਸੰਦ ਕਰਦੇ ਹੋ, ਥੋੜ੍ਹਾ ਨਿੰਬੂ ਨਿਚੋੜ ਲਓ, ਜਾਂ ਫਿਰ ਇੱਕ ਚਮਚ ਸਿਰਕਾ ਵੀ ਹੈ ਤੁਸੀਂ ਉਹ ਵੀ ਪਾ ਸਕਦੇ ਹੋ। ਇਹਨਾਂ ਚੀਜ਼ਾਂ 'ਚੋਂ ਕੋਈ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਦਸ ਵੀਹ ਮਿੰਟ ਲਈ ਸਾਈਡ 'ਤੇ ਰੱਖ ਦੇਵਾਂਗੇ। ਸਾਰਾ ਕੁਛ ਤਾਂ ਮਿਕਸ ਕਰ ਲਿਆ, ਅਦਰਕ ਲਸਣ ਦਾ ਪੇਸਟ ਪਾਉਣਾ ਭੁੱਲ ਹੀ ਗਈ ਸੀ। ਇੱਕ ਚਮਚ ਆ ਜਿਹੜਾ ਤੁਸੀਂ ਅਦਰਕ ਲਸਣ ਦਾ ਪੇਸਟ ਪਾ ਲੈਣਾ, ਉਹ ਪਹਿਲਾਂ ਹੀ ਪਾ ਲੈਣਾ ਹੈ ਜਦੋਂ ਤੁਸੀਂ ਮੈਰੀਨੇਟ ਕਰਨਾ, ਸਾਰੇ ਮਸਾਲੇ ਪਾਉਣੇ ਆ। ਦੂਜੀ ਸਾਈਡ 'ਤੇ ਤੇਲ ਆ ਜਿਹੜਾ ਮੈਂ ਗਰਮ ਕਰ ਲਿਆ, ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਬੜੀ ਪਾ ਦੇਵਾਂਗੇ। ਇੱਕ ਇੱਕ ਕਰਕੇ ਹੀ ਪਾਉਣੀ ਆ, ਫਿਰ ਜੁੜੀਆਂ ਜੁੜੀਆਂ ਨਹੀਂ ਹੋਣਗੀਆਂ। ਇਹਨਾਂ ਦਾ ਜਿਹੜਾ ਦੇਖਣ ਨੂੰ ਵੀ ਸੋਹਣੀਆਂ ਲੱਗਣਗੀਆਂ ਤੇ ਉੱਦਾਂ ਵੀ ਵਧੀਆ ਤਰੀਕੇ ਦੇ ਨਾਲ ਪੱਕ ਜਾਣਗੀਆਂ। ਗੈਸ ਦੀ ਫਲੇਮ ਸਭ ਤੋਂ ਪਹਿਲਾਂ ਮੈਂ ਹਾਈ ਰੱਖੀ ਹੋਈ ਸੀਗੀ, ਉਸ ਤੋਂ ਬਾਅਦ ਆ ਜਿਹੜੀ ਮੀਡੀਅਮ ਫਲੇਮ 'ਤੇ ਕਰ ਲਿਆ ਸੀ ਤੇ ਇੱਕ ਇੱਕ ਕਰਕੇ ਜਿੰਨੀਆਂ ਵੀ ਇਹਦੇ ਵਿੱਚ ਸੋਇਆ ਬੜੀਆਂ ਆ ਜਾਣਗੀਆਂ, ਓਨੀਆਂ ਬੜੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਦੋ ਤਿੰਨ ਬੈਚ ਦੇ ਵਿੱਚ ਜਿਹੜੀਆਂ ਸਾਰੀਆਂ ਬੜੀਆਂ ਬਣ ਜਾਣਗੀਆਂ ਤੇ ਇਹਨਾਂ ਨੂੰ ਪਕਾ ਲਵਾਂਗੇ ਆਪਾਂ ਗੋਲਡਨ ਬਰਾਊਨ ਹੋਣ ਤੱਕ। ਇਸ ਤਰ੍ਹਾਂ ਇਹ ਗੋਲਡਨ ਜਿਹੀਆਂ ਹੋ ਗਈਆਂ ਨੇ, ਬਸ ਇੰਨੀਆਂ ਕੁ ਆਪਾਂ ਪਕਾਉਣੀਆਂ ਨੇਗੀਆਂ। ਜਿੱਦਾਂ ਦਾ ਕਲਰ ਤੁਹਾਨੂੰ ਥੋੜ੍ਹਾ ਜਿਹਾ ਡਾਰਕ ਚਾਹੀਦਾ ਤਾਂ ਡਾਰਕ ਵੀ ਹੈ ਜਿਹੜਾ ਤੁਸੀਂ ਗੂੜਾ ਰੰਗ ਵੀ ਕਰ ਸਕਦੇ ਹੋ, ਜੇ ਲਾਈਟ ਚਾਹੀਦਾ ਤਾਂ ਲਾਈਟ ਵੀ ਰੱਖ ਸਕਦੇ ਹੋ। ਬਸ ਇੰਨਾ ਕੁ ਧਿਆਨ ਰੱਖਿਓ ਕਿ ਗੈਸ ਦੀ ਫਲੇਮ ਮੀਡੀਅਮ ਰੱਖਣੀ ਆ, ਨਹੀਂ ਤਾਂ ਫਿਰ ਇਹ ਜਦੋਂ ਹਾਈ ਫਲੇਮ ਹੋਊਗੀ ਗੈਸ ਦੀ, ਉੱਪਰੋਂ ਪੱਕ ਜਾਣਗੀਆਂ ਤੇ ਵਿੱਚੋਂ ਆ ਜਿਹੜੀਆਂ ਕੱਚੀਆਂ ਰਹਿ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕੱਲੀਆਂ ਕੱਲੀਆਂ ਪਾਉਣ ਕਰਕੇ ਕੱਲੀਆਂ ਕੱਲੀਆਂ ਐਨ ਵਧੀਆ ਪਈਆਂ ਨੇ ਤੇ ਨਾਲੇ ਪੱਕ ਵੀ ਬਿਲਕੁਲ ਵਧੀਆ ਗਈਆਂ ਨੇ ਤੇ ਨਾ ਹੀ ਇਹ ਟੁੱਟੀਆਂ ਨੇਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਤੇ ਬਾਕੀ ਦੀਆਂ ਵੀ ਆਪਾਂ ਇਸੇ ਤਰ੍ਹਾਂ ਪਾ ਲਵਾਂਗੇ। ਬੜੀਆਂ ਆਪਣੀਆਂ ਜਿਹੜੀਆਂ ਪੱਕ ਕੇ ਤਿਆਰ ਹੋ ਗਈਆਂ। ਦੂਜੀ ਸਾਈਡ ਤੇ ਆਪਾਂ ਇੱਕ ਪੈਨ ਲਵਾਂਗੇ, ਇਹਦੇ ਵਿੱਚ ਦੋ ਵੱਡੇ ਚਮਚ ਜਿਹੜਾ ਸਰ੍ਹੋਂ ਦਾ ਤੇਲ ਪਾ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਐਨ ਧੂੰਆਂ ਛੱਡਦਾ ਗਰਮ ਕਰ ਲੈਣਾ, ਫਿਰ ਹਰੀਆਂ ਮਿਰਚਾਂ ਤੇ ਲਸਣ ਪਾਉਣਾ ਹੈ। ਤੁਸੀਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਣਾ ਹੈ, ਇਹਦੇ ਨਾਲ ਹੀ ਫਲੇਵਰ ਵਧੀਆ ਆਊਗਾ ਤੇ ਬਿਲਕੁਲ ਗਰਮ ਕਰਕੇ ਬਣਾਉਣਾ। ਹੁਣ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਥੋੜ੍ਹੀ ਜਿਹੀ ਘੱਟ ਵੀ ਕਰ ਸਕਦੇ ਹੋ, ਪਰ ਹਾਈ ਫਲੇਮ 'ਤੇ ਹੀ ਰੱਖੋਗੇ ਤਾਂ ਜ਼ਿਆਦਾ ਵਧੀਆ ਕੁਕਿੰਗ ਹੋਊਗੀ, ਕਿਉਂਕਿ ਚਾਈਨੀਜ਼ ਡਿਸ਼ਿਜ਼ ਦੀ ਹੈ ਜਿਹੜੀ ਕੁਕਿੰਗ ਹਾਈ ਫਲੇਮ 'ਤੇ ਹੀ ਹੁੰਦੀ ਹੈ, ਵਧੀਆ ਹੁੰਦੀ ਹੈ। ਜਿਹੜੇ ਪਿਆਜ਼ ਆਪਾਂ ਕੱਟ ਕੇ ਰੱਖੇ ਸੀਗੇ ਉਹ ਵੀ ਪਾ ਲਵਾਂਗੇ। ਜ਼ਿਆਦਾ ਨਹੀਂ ਪਕਾਉਣੇ ਹੈਗੇ, ਬਸ ਹਲਕੇ ਜਿਹੇ ਬਰਾਊਨ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚਾਂ ਜਿਹੜੀਆਂ ਨਾਲ ਦੀ ਨਾਲ ਪਾ ਦੇਵਾਂਗੇ ਤਾਂ ਕਿ ਕੱਚੀਆਂ ਨਾ ਰਹਿਣ। ਤੁਸੀਂ ਚਾਹੋ ਨਾਲ ਵੀ ਹੈ ਜਿਹੜਾ ਪਾ ਸਕਦੇ ਹੋ, ਥੋੜ੍ਹੀਆਂ ਸੌਫਟ ਰੱਖਣੀਆਂ ਤੇ। ਟਮਾਟਰ ਵੀ ਆਪਾਂ ਨਾਲ ਹੀ ਆ ਜਿਹੜੇ ਪਾ ਦਿੱਤੇ ਆ, ਇਹਨਾਂ ਨੂੰ ਵੀ ਆਪਾਂ ਪਕਾ ਲਵਾਂਗੇ। ਸਾਰੀਆਂ ਸਬਜ਼ੀਆਂ ਨੂੰ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਹੈ ਜਿਹੜਾ ਨੂਣ ਪਾ ਲਵਾਂਗੇ।
ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਜਿਹੜੀ ਕਾਲੀ ਮਿਰਚ ਆ ਉਹ ਵੀ ਪਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਵਧੀਆ ਹੋ ਜਾਂਦਾ ਹੈ। ਤੁਸੀਂ ਚਾਹੋ ਲਾਲ ਮਿਰਚ ਆ ਜਿਹੜੀ ਉਹ ਵੀ ਪਾ ਸਕਦੇ ਹੋ, ਮੈਂ ਦੇਗੀ ਮਿਰਚ ਪਾਈ ਆ ਕਲਰ ਵਾਸਤੇ ਅੱਧਾ ਕੁ ਚਮਚ ਆਪਾਂ ਉਹ ਪਾ ਲਵਾਂਗੇ, ਕਿਉਂਕਿ ਹਰੀ ਮਿਰਚ ਵੀ ਪਾਈ ਹੋਈ ਹੈ। ਜੇ ਬੱਚਿਆਂ ਨੇ ਖਾਣਾ ਹੈ ਫਿਰ ਤੁਸੀਂ ਜਿਹੜਾ ਸਕਿੱਪ ਵੀ ਕਰ ਸਕਦੇ ਹੋ, ਲਾਲ ਮਿਰਚ ਨਾ ਪਾਓ ਤਾਂ ਬੈਟਰ ਆ। ਇਹਦੇ ਵਿੱਚ ਆਪਾਂ ਦੋ ਚਮਚ ਚਿੱਲੀ ਸੌਸ ਪਾਵਾਂਗੇ। ਇਹਦੇ ਵਿੱਚ ਜ਼ਿਆਦਾ ਮਿਰਚ ਨਹੀਂ ਹੈਗੀ, ਜੇ ਚਿੱਲੀ ਸੌਸ 'ਚ ਜ਼ਿਆਦਾ ਮਿਰਚ ਆ ਤਾਂ ਤੁਸੀਂ ਇਹ ਜਿਹੜਾ ਇੱਕ ਚਮਚ ਵੀ ਪਾ ਸਕਦੇ ਹੋ। ਜ਼ਿਆਦਾ ਤਿੱਖਾ ਖਾਂਦੇ ਹੋ ਫਿਰ ਵੱਧ ਵੀ ਪਾ ਸਕਦੇ ਹੋ, ਆਪਣੀ ਸਹੂਲਤ ਦੇ ਹਿਸਾਬ ਨਾਲ ਪਾ ਲਓ। ਹੁਣ ਇਹਦੇ ਵਿੱਚ ਆਪਾਂ ਚਾਰ ਤੋਂ ਪੰਜ ਚਮਚ ਆ ਜਿਹੜੀ ਰੈੱਡ ਸੌਸ ਪਾ ਦੇਵਾਂਗੇ। ਕਿੰਨਾ ਕੁ ਖੱਟਾ ਪਸੰਦ ਆ ਬਸ ਉਸ ਹਿਸਾਬ ਨਾਲ ਪਾ ਲਓ। ਤੁਸੀਂ ਹੋਰ ਵੀ ਖੱਟਾ ਕਰਨਾ ਚਾਹੁੰਦੇ ਆ ਤਾਂ ਇਹਦੇ ਵਿੱਚ ਜਿਹੜਾ ਇੱਕ ਚਮਚ ਸਿਰਕਾ ਵੀ ਪਾ ਸਕਦੇ ਹੋ ਜਾਂ ਫਿਰ ਨਿੰਬੂ ਵੀ ਨਿਚੋੜ ਸਕਦੇ ਹੋ। ਮੈਂ ਕੁਛ ਨਹੀਂ ਪਾਇਆ ਹੈਗਾ, ਬਸ ਇਕੱਲਾ ਜਿਹੜੀ ਚਿੱਲੀ ਸੌਸ ਅਤੇ ਰੈੱਡ ਸੌਸ ਪਾਈ ਆ। ਹੁਣ ਆਪਾਂ ਲੋੜ ਅਨੁਸਾਰ ਪਾਣੀ ਪਾ ਲਵਾਂਗੇ। ਇੱਦਾਂ ਹੀ ਇਹ ਗ੍ਰੇਵੀ ਗਾੜ੍ਹੀ ਹੋ ਜੂਗੀ। ਤੁਸੀਂ ਜ਼ਿਆਦਾ ਹੀ ਗਾੜ੍ਹੀ ਕਰਨੀ ਆ, ਅਰਾਰੋਟ ਵੀ ਪਾ ਸਕਦੇ ਹੋ, ਪਰ ਆਪਾਂ ਕੁਛ ਨਹੀਂ ਪਾਇਆ ਹੈਗਾ, ਨੈਚੁਰਲ ਰੱਖਿਆ ਸਾਰਾ ਕੁਛ। ਅਤੇ ਇਸੇ ਤਰ੍ਹਾਂ ਹੀ ਇਹ ਬਹੁਤ ਵਧੀਆ ਹੋ ਜੂ। ਇਹਨੂੰ ਲਗਾਤਾਰ ਆਪਾਂ ਜਿਹੜਾ ਫੁੱਲ ਫਲੇਮ 'ਤੇ ਪਕਾ ਲਵਾਂਗੇ। ਸਬਜ਼ੀਆਂ ਥੋੜ੍ਹੀਆਂ ਜਿਹੀਆਂ ਸੋਫਟ ਹੋ ਜਾਣ, ਬਹੁਤ ਜ਼ਿਆਦਾ ਸੋਫਟ ਨਹੀਂ ਕਰਨੀਆਂ ਹੈਗੀਆਂ, ਬਸ ਥੋੜ੍ਹੀਆਂ ਸੋਫਟ ਕਰਨੀਆਂ ਨੇ। ਖੜ੍ਹੀਆਂ ਖੜ੍ਹੀਆਂ ਜਿਹੀਆਂ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਵਧੀਆ ਲੱਗਦੀਆਂ ਨੇ ਮਨਚੂਰੀਅਨ ਦੇ ਵਿੱਚ। ਇਹ ਨਾਲ ਦੀ ਨਾਲ ਗਾੜ੍ਹਾ ਵੀ ਹੋ ਜਾਊਗਾ ਅਤੇ ਨਾਲ ਹੀ ਆ ਜਿਹੜਾ ਪੱਕ ਕੇ ਤਿਆਰ ਵੀ ਹੋ ਜਾਊਗਾ। ਇੰਨੇ ਟਾਈਮ 'ਚ ਸਬਜ਼ੀਆਂ ਵੀ ਪੱਕ ਗਈਆਂ ਅਤੇ ਆਪਣਾ ਜਿਹੜਾ ਗ੍ਰੇਵੀ ਆ ਉਹ ਵੀ ਗਾੜ੍ਹੀ ਹੋ ਗਈ ਆ। ਸਾਰੇ ਜਿਹੜੇ ਆਪਾਂ ਚਿੱਲੀ ਸੋਇਆ ਸੋਇਆ ਮਨਚੂਰੀਅਨ ਬਣਾਏ ਸੀਗੇ ਇਹਦੇ ਵਿੱਚ ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ, ਬਿਲਕੁਲ ਥੋੜ੍ਹੀ ਦੇਰ ਪਕਾ ਲਵਾਂਗੇ ਕਿਉਂਕਿ ਸਾਰੀਆਂ ਚੀਜ਼ਾਂ ਪੱਕੀਆਂ ਹੀ ਹੋਈਆਂ ਨੇ। ਬਸ ਇੰਨਾ ਕੁ ਪਕਾ ਲੈਣਾ ਹੈ ਕਿ ਇਹਦੇ 'ਤੇ ਗ੍ਰੇਵੀ ਚੰਗੀ ਤਰ੍ਹਾਂ ਲੱਗ ਜਾਵੇ ਅਤੇ ਮਸਾਲੇ ਦੇ ਇਹਦੇ ਨਾਲ ਕੋਟ ਹੋ ਜਾਣ। ਲੋ ਜੀ, ਸੋਇਆ ਚਿੱਲੀ ਮਨਚੂਰੀਅਨ ਆਪਣਾ ਬਣ ਕੇ ਤਿਆਰ ਆ ਅਤੇ ਇਹਨੂੰ ਆਪਾਂ ਸਰਵ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਅਤੇ ਬਹੁਤ ਹੀ ਈਜ਼ੀ ਆ ਬਣਾਉਣ ਦੇ ਵਿੱਚ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।